ਨਵੇਂ ਸਾਲ ਮੌਕੇ ਨੇਕੀ ਫਾਊਂਡੇਸ਼ਨ Budhlada ਵੱਲੋਂ ਐਸਜੀ ਬਾਇਓਟੈਕ ਦੇ ਸਹਿਯੋਗ ਨਾਲ ਸਥਾਨਕ ਚੌੜੀ ਗਲੀ ਵਿੱਚ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦੌਰਾਨ ਸਰਕਾਰੀ ਬਲੱਡ ਸੈਂਟਰ ਮਾਨਸਾ ਦੀ ਟੀਮ ਵੱਲੋਂ ਕੁੱਲ 131 ਯੂਨਿਟ ਖੂਨ ਇਕੱਤਰ ਕੀਤਾ ਗਿਆ। ਖੂਨਦਾਨ ਕੈਂਪ ਵਿੱਚ ਨੌਜਵਾਨਾਂ ਦੇ ਨਾਲ ਨਾਲ ਵੱਡੀ ਗਿਣਤੀ ਵਿੱਚ ਔਰਤਾਂ ਨੇ ਵੀ ਉਤਸ਼ਾਹ ਨਾਲ ਹਿੱਸਾ ਲਿਆ। ਨਵੇਂ ਸਾਲ ਦੀ ਸ਼ੁਰੂਆਤ ਖੂਨਦਾਨ ਵਰਗੀ ਮਹਾਨ ਸੇਵਾ ਨਾਲ ਕਰਨ ਲਈ ਲੋਕ ਸਵੇਰ ਤੋਂ ਹੀ ਕੈਂਪ 'ਚ ਪਹੁੰਚਣ ਲੱਗ ਪਏ। ਇਸ ਮੌਕੇ ਨੇਕੀ ਫਾਊਂਡੇਸ਼ਨ ਅਤੇ ਐਸਜੀ ਬਾਇਓਟੈਕ ਵੱਲੋਂ ਸਾਰੇ ਖੂਨਦਾਨੀਆਂ ਨੂੰ ਸਰਟੀਫਿਕੇਟ ਅਤੇ ਪ੍ਰੋਤਸਾਹਨ ਵਜੋਂ ਬੈਗ ਭੇਂਟ ਕੀਤੇ ਗਏ। ਸੰਸਥਾ ਦੇ ਮੈਂਬਰਾਂ ਨੇ ਦੱਸਿਆ ਕਿ ਨੇਕੀ ਫਾਊਂਡੇਸ਼ਨ ਵੱਲੋਂ ਹਰ ਨਵੇਂ ਸਾਲ ਮੌਕੇ ਇੱਕ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ ਅਤੇ ਸਾਲ ਭਰ ਵਿੱਚ ਤਕਰੀਬਨ 40 ਕੈਂਪਾਂ ਰਾਹੀਂ 2500 ਤੋਂ ਵੱਧ ਯੂਨਿਟ ਖੂਨ ਇਕੱਤਰ ਕੀਤਾ ਜਾਂਦਾ ਹੈ। ਇਹ ਖੂਨ ਖਾਸ ਤੌਰ ਤੇ ਥੈਲੇਸੀਮੀਆ ਪੀੜਤ ਬੱਚਿਆਂ, ਕੈਂਸਰ ਮਰੀਜ਼ਾਂ, ਜਣੇਪਾ ਅਤੇ ਹਾਦਸਿਆਂ ਦੇ ਕੇਸਾਂ ਲਈ ਬਹੁਤ ਸਹਾਇਕ ਸਾਬਤ ਹੁੰਦਾ ਹੈ, ਜਿਸ ਨਾਲ ਮਰੀਜ਼ਾਂ ਨੂੰ ਸਰਕਾਰੀ ਬਲੱਡ ਸੈਂਟਰਾਂ ਤੋਂ ਮੁਫਤ ਖੂਨ ਉਪਲਬਧ ਹੋ ਸਕਦਾ ਹੈ।
ਹਾਂਜੀ, ਸਭ ਤੋਂ ਪਹਿਲਾਂ ਨੇਕੀ ਫਾਊਂਡੇਸ਼ਨ ਵੱਲੋਂ ਨਵੇਂ ਸਾਲ ਦੀਆਂ ਆਪ ਜੀ ਨੂੰ ਕਰੋੜਾਂ ਕਰੋੜਾਂ ਵਾਰ ਮੁਬਾਰਕਾਂ ਹੋਣ। ਇਹ ਸਾਲ ਤੁਹਾਡੇ ਲਈ ਭਾਗਾਂ ਭਰਿਆ ਹੋਵੇ ਤੇ ਭਾਗਾਂ ਭਰਿਆ ਤਾਂ ਉਦੋਂ ਹੋ ਜਾਂਦਾ ਜਦੋਂ ਇਨਸਾਨੀਅਤ ਦੇ ਇਨਸਾਨ ਕੰਮ ਆਉਂਦਾ ਹੈ। ਤਾਂ ਅੱਜ ਇੱਕ ਬਹੁਤ ਹੀ ਵਡਮੁੱਲੀ ਕੋਸ਼ਿਸ਼ ਐਸਜੀ ਬਾਇਓਟੈਕ ਦੇ ਸਹਿਯੋਗ ਨਾਲ ਜੋ ਇਹਨਾਂ ਦਾ ਦੂਸਰਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਬਹੁਤ ਵੱਡੀ ਇਹ ਸੇਵਾ ਹੈ, ਕਿਉਂਕਿ ਅੱਜ ਦੇ ਦਿਨ ਇਨਸਾਨ ਸੋਚਦਾ ਕਿ ਮੈਂ ਕੁਝ ਵੱਖਰਾ ਕਰਾਂ, ਤਾਂ ਵੱਖਰਾ ਤਾਂ ਇਹੀ ਹੈ ਕਿ ਉਹ ਇਨਸਾਨੀਅਤ ਦੇ ਰਾਹ ਤੇ ਚੱਲਦੇ ਹੋਏ, ਅੱਜ ਇਨਸਾਨੀਅਤ ਦੇ ਰਾਹ ਤੇ ਚੱਲਦੇ ਹੋਏ ਉਹ ਇਨਸਾਨ ਲਈ ਖੂਨਦਾਨ ਕਰ ਰਿਹਾ, ਉਹਨਾਂ ਲੋੜਵੰਦਾਂ ਲਈ ਜਿਨ੍ਹਾਂ ਦਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ, ਉਹਨਾਂ ਦਾ ਨੇਕੀ ਹੈ। ਤਾਂ ਨੇਕੀ ਦੇ ਉਪਰਾਲੇ ਨਾਲ ਐਸਜੀ ਬਾਇਓਟੈਕ ਦੇ ਸਹਿਯੋਗ ਨਾਲ ਅੱਜ ਦੂਜਾ ਖੂਨਦਾਨ ਕੈਂਪ ਹੈ, ਨਵੇਂ ਸਾਲ ਦੇ ਸ਼ੁਭ ਅਵਸਰ ਤੇ ਲਗਾਇਆ ਜਾ ਰਿਹਾ। ਅਸੀਂ ਸਾਡੇ ਡੋਨਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਵੇਰ ਤੋਂ ਲੰਮੀਆਂ ਲੰਮੀਆਂ ਕਤਾਰਾਂ ਲਾ ਕੇ ਇੱਥੇ ਖੜੇ ਹੋਏ ਹਨ, ਤਾਂ ਸਾਡਾ ਜਜ਼ਬਾ ਸੇਵਾ ਕਰਨ ਦਾ ਹੋਰ ਵੀ ਵੱਧ ਜਾਂਦਾ ਹੈ, ਕਿਉਂਕਿ ਸਾਡੀ ਇਹ ਤਾਕਤ ਹਨ। ਤਾਂ ਸਾਡਾ ਇਹ ਨਵੇਂ ਸਾਲ ਤੇ ਇਹੀ ਸੰਦੇਸ਼ ਹੈ ਕਿ ਜੋ ਵੀ ਇਨਸਾਨ ਇਨਸਾਨੀਅਤ ਦੇ ਕੰਮ ਆਉਂਦਾ, ਤਾਂ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਬਰਕਤਾਂ ਬਣੀਆਂ ਰਹਿਣ, ਉਹਨਾਂ ਦੇ ਪਰਿਵਾਰ ਹੋਰ ਖੁਸ਼ਹਾਲ ਹੋਣ, ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ। ਧੰਨਵਾਦ ਜੀ।
ਅੱਜ ਨਵੇਂ ਸਾਲ ਦੇ ਮੌਕੇ ਬਹੁਤ ਹੀ ਸਤਿਕਾਰਯੋਗ ਸੰਸਥਾ ਐਸਜੀ ਬਾਇਓਟੈਕ ਦੇ ਸਹਿਯੋਗ ਦੇ ਨਾਲ ਨੇਕੀ ਫਾਊਂਡੇਸ਼ਨ Budhlada ਵੱਲੋਂ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਹਨਾਂ ਜੋ ਐਸਜੀ ਬਾਇਓਟੈਕ ਦੇ ਅਹੁਦੇਦਾਰ ਜਾਂ ਵਲੰਟੀਅਰ ਨੇ, ਉਹਨਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਇਸ ਬਲੱਡ ਕੈਂਪ ਦੀ ਮੈਨੇਜਮੈਂਟ ਕੀਤੀ ਹੈ। ਸੋ ਇਹਨਾਂ ਦਾ ਬਹੁਤ ਹੀ ਨੇਕੀ ਫਾਊਂਡੇਸ਼ਨ ਦੇ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ ਤੇ ਇਹਨਾਂ ਨੇ ਬਹੁਤ ਹੀ ਸੋਹਣਾ ਨਵੇਂ ਸਾਲ ਦੇ ਅੱਜ ਪੂਰਵ ਸੰਧਿਆ ਤੇ ਇਹ ਜੋ ਕੈਂਪ ਲਾਇਆ ਹੈ, ਇਸ ਦਾ ਬਹੁਤ ਹੀ ਇਲਾਕੇ ਨੂੰ ਇਹਦਾ ਫਾਇਦਾ ਹੋਣਾ ਹੈਗਾ। ਸੋ ਇਹਨਾਂ ਦਾ ਸੰਸਥਾ ਵੱਲੋਂ ਬਹੁਤ ਬਹੁਤ ਧੰਨਵਾਦ।